ਹਾਂਜੀ Likhari ਸਾਹਿਬ।
ਹਾਂਜੀ ਹਾਂਜੀ।
ਆਪਣੇ ਪੁਰਾਣੇ ਸਮੇਂ ਤੇ ਦੋ ਲਾਈਨਾਂ ਹੋ ਜਾਣ ਜੋ ਆਪਾਂ ਨੂੰ ਕਦੇ ਮਿਲਣਾ ਨਹੀਂ।
ਹਾਂਜੀ, ਜ਼ਰੂਰ। ਜ਼ਰੂਰ ਜ਼ਰੂਰ ਜ਼ਰੂਰ। ਕਹਿੰਦਾ ਜੀਨਾਂ ਸ਼ੀਨਾਂ ਦਾ ਪਤਾ ਨਹੀਂ ਸੀ, ਕਿ ਜੀਨਾਂ ਸ਼ੀਨਾਂ ਦਾ ਪਤਾ ਨਹੀਂ ਸੀ, ਸੂਟ ਸਲਵਾਰ ਤੇ ਕੁੜਤੇ ਪਜਾਮੇ ਹੁੰਦੇ ਸੀ।
ਸਹੀ ਗੱਲ ਆ ਬਈ।
ਕਿ L C D tablet phone ਨਹੀਂ ਸੀ, ਕਿ ਬਸ ਸੱਥਾਂ ਵਿੱਚ ਡਰਾਮੇ ਹੁੰਦੇ ਸੀ।
ਸਹੀ ਗੱਲ ਆ।
ਕਿ B C R ਦਾ ਚਾਅ ਸੀ ਹੁੰਦਾ, ਰੋਟੀ ਖਾਣੀ ਭੁੱਲ ਜਾਂਦੇ ਸੀ।
ਭੁੱਲ ਜਾਂਦੇ।
ਕਿ ਅੱਜ ਕੱਲ ਭਾਈ ਨੂੰ ਭਾਈ ਨਹੀਂ ਪਛਾਣਦਾ, ਕਿ ਪਹਿਲਾਂ ਆਪਣਾ ਗੋਤੀ ਦੇਖ ਕੇ ਡੁੱਲ ਜਾਂਦੇ ਸੀ।
ਕੀ ਬਾਤ ਹੈ।
ਕਿ ਏਸੀਆਂ ਨੇ ਸਾਥੋਂ ਪੱਖੀਆਂ ਖੋਲੀਆਂ, ਕਿ ਜਿਵੇਂ ਸਰਕਾਰਾਂ ਨੇ ਸਾਥੋਂ ਤਰੱਕੀਆਂ ਖੋਲੀਆਂ।
ਖੋਲੀਆਂ ਬਈ। ਖੋਲੀਆਂ ਵੀਰੇ।
ਕਿ ਭੋਲੇ ਭਾਲੇ ਲੋਕ ਸੀ ਹੁੰਦੇ, ਨਸ਼ਾ ਕੋਈ ਉਦੋਂ ਗੈਰ ਨਹੀਂ ਸੀ।
ਨਹੀਂ ਸੀਗਾ ਬਈ।
ਕਿ ਸਤਯੁਗ ਦੇ ਉਹ ਚੰਗੇ ਸਮੇਂ ਦੀ ਅੱਜ ਕੱਲ ਰੀਸ ਕੋਈ ਕਰਦਾ ਸ਼ਹਿਰ ਨਹੀਂ ਸੀ।
ਸਹੀ ਗੱਲ ਆ।
ਕਿ ਰੋ ਰੋ ਹੰਝੂ ਮੁੱਕ ਚੱਲੇ, ਹੁਣ ਤਾਂ ਅੱਖ ਵੀ ਖਾਲੀ ਰਹਿੰਦੀ ਆ। ਕਿ ਪਿੰਡ ਦੀਆਂ ਗਲੀਆਂ ਸੁੰਨੀਆਂ ਹੋ ਚੱਲੀਆਂ ਤੇ ਸੱਥ ਵੀ ਖਾਲੀ ਰਹਿੰਦੀ ਆ।
ਖਾਲੀ ਰਹਿੰਦੀ ਆ।
ਕਿ ਜਿਸ ਕੁੱਖੋਂ ਸਾਡਾ ਜਨਮ ਹੋਇਆ, ਕੀ ਸਿਫਤ ਕਰਾਂ ਉਹ ਮਾਵਾਂ ਦੀ। ਕਿ ਜਿਸ ਕੁੱਖੋਂ ਸਾਡਾ ਜਨਮ ਹੋਇਆ, ਕੀ ਸਿਫਤ ਕਰਾਂ ਉਹ ਮਾਵਾਂ ਦੀ। ਕਿ ਰੁੱਖੀ ਮਿੱਸੀ ਆਪ ਖਾ ਕੇ ਲੋੜ ਪੂਰੀ ਸਾਡੇ ਚਾਵਾਂ ਦੀ।
ਕੀ ਬਾਤ।
ਕਿ ਜਿਨ੍ਹਾਂ ਨੂੰ ਇਹ ਸਮਾਂ ਚੰਗਾ ਨਹੀਂ ਲੱਗਿਆ, ਕਿ ਜਿਨ੍ਹਾਂ ਨੂੰ ਇਹ ਸਮਾਂ ਚੰਗਾ ਨਹੀਂ ਲੱਗਿਆ, ਕਿ ਜਿਹੜੀਆਂ ਪੁਰਾਣਾ ਸਮਾਂ ਆਉਣ ਦੀ ਆਸ ਰੱਖਦੀਆਂ ਨੇ, ਕਿ ਭੋਲੀਆਂ ਭਾਲੀਆਂ ਮਾਵਾਂ ਸਾਡੀਆਂ ਬਸ ਇੱਕ ਵਾਹਿਗੁਰੂ ਤੇ ਵਿਸ਼ਵਾਸ ਰੱਖਦੀਆਂ ਨੇ।
ਚੰਗਾ ਨਹੀਂ।
ਕਿ ਜਿਨ੍ਹਾਂ ਨੇ ਜੀਨਾਂ ਹੰਢਾ ਕੇ ਨਹੀਂ ਦੇਖੀਆਂ, ਕਿ ਜਿਨ੍ਹਾਂ ਨੇ ਜੀਨਾਂ ਹੰਢਾ ਕੇ ਨਹੀਂ ਦੇਖੀਆਂ, ਕਿ ਪਲਾਜੋ ਨਾਲ ਸ਼ਰਟਾਂ ਪਾ ਕੇ ਨਹੀਂ ਦੇਖੀਆਂ, ਕਿ ਜਿਵੇਂ ਜੇਠ ਹਾੜ ਦੀਆਂ ਧੁੱਪਾਂ ਵਿੱਚ ਸਾਨੂੰ ਦਿੱਤੀਆਂ ਠੰਡੀਆਂ ਛਾਵਾਂ ਰਹਿ ਗਈਆਂ।
ਛਾਵਾਂ ਰਹਿ ਗਈਆਂ।
ਕਿ ਸਤਯੁਗ ਸਮੇਂ ਦੀ ਉਹ ਆਖਰੀ ਪੀੜ੍ਹੀ, ਕਿ ਮੈਨੂੰ ਲੱਗਦਾ ਬਈ ਬਸ ਸਾਡੀਆਂ ਮਾਵਾਂ ਰਹਿ ਗਈਆਂ।
ਮਾਵਾਂ ਰਹਿ ਗਈਆਂ। ਕੀ ਬਾਤ ਹੈ।
ਦਿਨ ਬਚਪਨ ਦੇ ਉਹ ਚੰਗੇ ਸੀ ਤੇ ਚੰਗਾ ਸੀ ਸਮਾਂ।